ਇਸ ਹੈਂਡੀਕੈਪ ਵੀਰ ਦੀ ਸਟੋਰੀ ਦੱਸਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੀ ਨੋ ਨੇਮ EP ਤੇ ਸਪੋਟੀਫਾਈ ਉੱਪਰ 400 ਮਿਲੀਅਨ ਸਟ੍ਰੀਮ ਪੂਰੇ ਹੋ ਚੁੱਕੇ ਹਨ ਤੇ ਇਹ ਉਹ EP ਸੀ ਜੋ ਸ਼ਾਮ 8 ਵਜੇ ਰਿਲੀਜ਼ ਹੋਈ ਸੀ ਤੇ ਦਿਨ ਚੜ੍ਹਦੇ ਨੂੰ ਬਿਲਬੋਰਡ ਤੇ ਵੀ ਪਹੁੰਚ ਗਈ ਸੀ। ਇਸ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦੀ ਮੂਸਟੇਪ ਐਲਬਮ ਪਹਿਲਾਂ 1 ਬਿਲੀਅਨ ਸਟ੍ਰੀਮ ਨਾਲ ਇੰਡੀਆ ਦੀ ਪਹਿਲੀ ਐਲਬਮ ਬਣ ਚੁੱਕੀ ਹੈ। ਹੁਣ ਗੱਲ ਕਰਦੇ ਹਾਂ ਇਸ ਵੀਰ ਦੀ, ਜੋ ਕਿ ਪਹਿਲਾਂ ਇੱਕ ਕਬੱਡੀ ਦਾ ਖਿਡਾਰੀ ਸੀ ਤੇ ਬਾਅਦ ਵਿੱਚ ਇਹ ਨਸ਼ੇ ਦੀ ਦਲਦਲ ਵਿੱਚ ਫਸ ਗਿਆ, ਜਿਸ ਤੋਂ ਬਾਅਦ ਨਸ਼ੇ ਕਾਰਨ ਇਸ ਦੀ ਇੱਕ ਲੱਤ ਖਰਾਬ ਹੋ ਗਈ ਤੇ ਇਸ ਲੱਤ ਨੂੰ ਬਾਅਦ ਵਿੱਚ ਕੱਟਣਾ ਪਿਆ। ਇਸ ਵੀਰ ਨੂੰ ਸਿੱਧੂ ਮੂਸੇਵਾਲੇ ਦੇ ਗੀਤਾਂ ਨੇ ਐਨਰਜੀ ਦਿੱਤੀ ਤੇ ਇਹ ਵੀਰ ਕਿਸੇ ਤਰ੍ਹਾਂ ਨਸ਼ੇ ਦੀ ਦਲਦਲ ਵਿੱਚੋਂ ਬਾਹਰ ਨਿਕਲ ਆਇਆ ਤੇ ਹੁਣ ਇਹ ਵੀਰ ਸਿੱਧੂ ਮੂਸੇਵਾਲੇ ਦੀ ਫੋਟੋ ਵਾਲੀਆਂ ਟੀ-ਸ਼ਰਟਾਂ ਵੇਚਦਾ ਹੈ ਤੇ ਵਧੀਆ ਕਮਾਈ ਕਰਦਾ ਹੈ। ਸਿੱਧੂ ਬਾਈ ਦੀਆਂ ਟੀ-ਸ਼ਰਟਾਂ ਵੇਚ ਕੇ ਹੀ ਹੁਣ ਇਸ ਵੀਰ ਨੇ ਇੱਕ ਗੱਡੀ ਵੀ ਖਰੀਦੀ ਹੈ, ਜਿਸ ਬਾਰੇ ਇਸ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਪਾ ਕੇ ਵੀ ਦੱਸਿਆ ਹੈ। ਇਸ ਵੀਰ ਨੇ ਗੱਡੀ ਨਾਲ ਆਪਣੀ ਫੋਟੋ ਸ਼ੇਅਰ ਕਰਦੇ ਹੋਏ ਲਿਖਿਆ ਕਿ ਮੈਂ ਇੱਕ ਹੈਂਡੀਕੈਪ ਮੁੰਡਾ, ਮੇਰੀ ਸਾਈਕਲ ਲੈਣ ਦੀ ਔਕਾਤ ਨਹੀਂ ਸੀ, ਮੈਂ ਸਿੱਧੂ ਬਾਈ ਦੀਆਂ ਟੀ-ਸ਼ਰਟ ਵੇਚ-ਵੇਚ ਕੇ ਗੱਡੀ ਲੈ ਲਈ। ਲਵ you ਆ ਬਾਈ ਤੇਰੇ ਨਾਲ, ਤੇਰਾ ਤਾਂ ਧੰਨਵਾਦ ਨਹੀਂ ਕਰ ਹੋਇਆ, ਜੇ ਜਿਉਂਦਾ ਰਿਹਾ ਤਾਂ ਤੇਰੇ ਮਾਂ-ਪਿਓ ਦੇ ਪੈਰਾਂ ਨੂੰ ਹੱਥ ਲਾ ਕੇ ਉਹਨਾਂ ਦਾ ਜ਼ਰੂਰ ਧੰਨਵਾਦ ਕਰਕੇ ਆਵਾਂਗਾ। ਜਿਹੜੀ ਪਿੱਛੇ ਖੜ੍ਹੀ ਆ ਗੱਡੀ, ਇਹੀ ਲਈ ਆ ਗੱਡੀ। ਦੋਸਤੋ, ਸਿੱਧੂ ਮੂਸੇਵਾਲਾ ਚਾਹੇ ਇਸ ਦੁਨੀਆ ਉੱਪਰ ਸਰੀਰਕ ਤੌਰ ਤੇ ਨਹੀਂ ਰਿਹਾ, ਪਰ ਉਹ ਅੱਜ ਵੀ ਬਹੁਤ ਸਾਰੇ ਲੋਕਾਂ ਦੀ ਕਿਸੇ ਨਾ ਕਿਸੇ ਰੂਪ ਵਿੱਚ ਮਦਦ ਕਰ ਰਿਹਾ ਹੈ ਤੇ ਬਹੁਤ ਸਾਰੇ ਘਰਾਂ ਦੀ ਰੋਟੀ ਸਿੱਧੂ ਮੂਸੇਵਾਲੇ ਦੇ ਸਿਰ ਤੋਂ ਅੱਜ ਵੀ ਚੱਲ ਰਹੀ ਹੈ।